ਬਸਤਾ ਘਰ ਰੱਖ ਕੇ ਤੇ ਬਾਹਰ ਨਿਕਲ ਗਿਆ। ਬਾਹਰ ਕੁੱਤਿਆਂ ਦੀ ਢਾਣੀ ਨੇ ਢਾਹ ਲਿਆ ਤੇ ਮਾਰ ਹੀ ਦਿੱਤਾ। ਕੁੱਤੇ ਬੰਦਾ ਮਾਰ ਦੇਣ, ਕੋਈ ਪੁੱਛ ਗਿੱਛ ਨਹੀਂ ਗੀ। ਕਿਤੇ ਜੇ ਕਿਤੇ ਬੰਦਾ ਡਾਂਡਾ ਮਾਰਦੇ ਕੁੱਤੇ ਨੂੰ ਤੇ ਉਹ ਉਹ ਉਹਦਾ ਪਰਚਾ ਹੈ। ਉਹ ਵਿਚਾਰੇ ਦਾ ਘਰ ਤਬਾਹ ਹੋ ਗਿਆ। ਇੱਕੋ ਪੋਤਰਾ ਸੀ, ਪੁੱਤ ਵਿਦੇਸ਼ ਰਹਿੰਦਾ। ਆ ਡੋਰੋੜਾ ਹੈ ਹੀ ਕਿਤੇ ਨਹੀਂ ਗਿਆ, ਕੋਈ ਕਢਾਉਂਦਾ ਨਹੀਂ ਗਿਆ। ਉੱਥੇ ਡੰਗਰ ਕਿਸੇ ਨੇ ਸੁੱਟਿਆ ਸੀ, ਮਰਿਆ। ਸੜਕ ਦੇ ਲਾਗੇ ਸੁੱਟ ਦਿੰਦੇ ਆ ਲੋਕ, ਪ੍ਰਬੰਧ ਕੋਈ ਹੈ ਨਹੀਂ ਗਾ।
ਚੋਗਾਵਾਂ ਦੇ ਪਿੰਡ ਟਪਿਆਲਾ ਤੋਂ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਅਵਾਰਾ ਕੁੱਤਿਆਂ ਨੇ ਦਾਦਾ ਦਾਦੀ ਦੇ ਇਕਲੌਤੇ ਸੱਤ ਸਾਲ ਦੇ ਮਾਸੂਮ ਪੋਤੇ ਨੂੰ ਨੋਚ-ਨੋਚ ਕੇ ਖਾ ਲਿਆ। ਮ੍ਰਿਤਕ ਬੱਚੇ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਦੱਸਿਆ ਕਿ ਸਹਿਬਾਜ਼ ਸਿੰਘ ਪਹਿਲੀ ਕਲਾਸ 'ਚ ਪੜ੍ਹਦਾ ਸੀ। ਸਕੂਲ ਤੋਂ ਛੁੱਟੀ ਹੋਣ ਤੋਂ ਬਾਅਦ ਘਰ ਦੇ ਵਿੱਚ ਬੈਗ ਰੱਖ ਕੇ ਬਾਹਰ ਖੇਡਣ ਲਈ ਗਿਆ ਸੀ, ਜਿੱਥੇ ਅਵਾਰਾ ਕੁੱਤਿਆਂ ਦੇ ਝੁੰਡ ਨੇ ਸਹਿਬਾਜ਼ ਸਿੰਘ ਤੇ ਹਮਲਾ ਕਰ ਦਿੱਤਾ ਤੇ ਉਸ ਨੂੰ ਨੋਚ-ਨੋਚ ਕੇ ਖਾ ਗਏ ਤੇ ਮੌਕੇ ਤੇ ਹੀ ਸਹਿਬਾਜ਼ ਸਿੰਘ ਦੀ ਮੌਤ ਹੋ ਗਈ। ਮ੍ਰਿਤਕ ਬੱਚੇ ਦੇ ਪਰਿਵਾਰਕ ਮੈਂਬਰਾਂ ਦਾ ਗੁੱਸਾ ਸਰਕਾਰ ਸਣੇ ਪ੍ਰਸ਼ਾਸਨ ਤੇ ਫੁੱਟਦਾ ਹੋਇਆ ਵੀ ਨਜ਼ਰ ਆਇਆ। ਉਹਨਾਂ ਕਿਹਾ ਕਿ ਜਦੋਂ ਕੋਈ ਅਵਾਰਾ ਕੁੱਤੇ ਨੂੰ ਕੁੱਟਦਾ ਹੈ, ਮਾਰਦਾ ਹੈ ਤਾਂ ਉਸ ਬੰਦੇ ਦੇ ਉੱਤੇ ਤੁਰੰਤ ਪਰਚਾ ਪਾ ਦਿੱਤਾ ਜਾਂਦਾ ਹੈ, ਪਰ ਅਵਾਰਾ ਕੁੱਤੇ ਜਦੋਂ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਨੋਚਦੇ ਨੇ, ਇਸ ਸੰਬੰਧੀ ਕੋਈ ਵੀ ਪ੍ਰਸ਼ਾਸਨ ਧਿਆਨ ਨਹੀਂ ਦਿੰਦਾ।
ਕੀ ਕਿਸ ਤਰ੍ਹਾਂ ਵਾਪਰੀ ਹੈ ਤੇ ਕੀ ਮਸਲਾ ਸਾਰਾ?
ਇਹ ਬੱਚਾ ਸਾਡਾ ਭਤੀਜਾ ਹੀ। ਇਹ ਅੱਠ ਕੁ ਸਾਲ, ਸਾਢੇ ਕੁ ਸੱਤ ਸਾਲ ਉਮਰ ਸੀ ਇਹਦੀ।
ਹਾਂਜੀ।
ਅੱਜ ਦਾਦਾ ਉਹਦਾ ਲੈ ਕੇ ਆਇਆ ਟਿਊਸ਼ਨ ਤੋਂ, ਸਕੂਲੇ ਛੁੱਟੀ ਸੀ ਤੇ ਉਹਦਾ ਹੀ ਬਸਤਾ ਘਰ ਰੱਖ ਕੇ ਤੇ ਬਾਹਰ ਨਿਕਲ ਗਿਆ। ਬਾਹਰ ਕੁੱਤਿਆਂ ਦੀ ਢਾਣੀ ਨੇ ਢਾਹ ਲਿਆ ਤੇ ਮਾਰ ਹੀ ਦਿੱਤਾ।
ਤੇ ਕਿਸੇ ਨੇ ਵੇਖਿਆ ਨਹੀਂ ਇਹਨੂੰ ਜਿੱਦਾਂ ਇਹ ਮਤਲਬ ਕੁੱਤਿਆਂ ਨੇ ਫੜਿਆ?
ਜਦੋਂ ਵੇਖਿਆ ਪਰਿਓਂ ਬੰਦੇ ਆਏ, ਉਹਨੇ ਚਿਰ ਨੂੰ ਉਹਨਾਂ ਨੇ ਕੰਮ ਕਰਤਾ। ਦੂਰ ਸਨ ਬੰਦੇ, ਛੇਤੀ ਨਹੀਂ ਵੇਖਿਆ।
ਅੱਛਾ ਜੀ।
ਕੀ ਗੱਲ, ਅਵਾਰਾ ਕੁੱਤੇ ਜ਼ਿਆਦਾ ਫਿਰ ਰਹੇ ਜੀ ਇੱਥੇ?
ਅਵਾਰਾ ਕੁੱਤੇ ਪਿੰਡ ਪਿੰਡ ਹੀ ਜ਼ਿਆਦੇ ਆ। ਤਰਾਸਦੀ ਆ ਵੀ ਜੇ ਕੁੱਤੇ ਬੰਦਾ ਮਾਰ ਦੇਣ, ਕੋਈ ਪੁੱਛ ਗਿੱਛ ਨਹੀਂ ਗੀ। ਕਿਤੇ ਜੇ ਕਿਤੇ ਬੰਦਾ ਡਾਂਡਾ ਮਾਰਦੇ ਕੁੱਤੇ ਨੂੰ ਤੇ ਉਹ ਉਹ ਉਹਦਾ ਪਰਚਾ ਹੈ। ਇਸ ਵਾਸਤੇ ਸਾਡੀਆਂ ਸਰਕਾਰਾਂ ਜਿਹੜੀਆਂ ਬਿਲਕੁਲ ਸੁੱਤੀਆਂ।
ਉਹ ਵਿਚਾਰੇ ਦਾ ਘਰ ਤਬਾਹ ਹੋ ਗਿਆ। ਇੱਕੋ ਪੋਤਰਾ ਸੀ, ਪੁੱਤ ਵਿਦੇਸ਼ ਰਹਿੰਦਾ, ਨੂੰਹ ਉਹਦੀ ਚਲੇ ਗਈ ਆ।
ਇਹ ਜਿਹੜਾ ਜਿੱਥੇ ਉਹ
ਦੋਵੇਂ ਜੀਅ ਹੈਗੇ ਸੀ, ਆਹਰੇ ਲੱਗੇ ਸੀ, ਉਹਨਾਂ ਦਾ ਅੱਜ ਲੱਕ ਟੁੱਟ ਗਿਆ। ਇਹ ਸਰਕਾਰ ਦੇ ਕਾਰਨਾਮਿਆਂ ਨਾਲ।
ਜਿੱਥੇ ਉਹ ਪੈਲੀ 'ਚ ਵੇਖਿਆ ਗਿਆ, ਉੱਥੇ ਹੱਡੋ ਰੋਈ ਆ ਜਾਂ ਉਸ ਤਰ੍ਹਾਂ ਹੀ ਜਾਨਵਰ ਲਿਆ ਕੇ ਖਾਂਦੇ ਰਹਿੰਦੇ ਆ ਉਹ ਕੱਟਿਆਂ ਬੱਚਿਆਂ ਨੂੰ?
ਆ ਡੋਰੋੜਾ ਹੈ ਹੀ ਕਿਤੇ ਨਹੀਂ ਗਾ, ਕੋਈ ਕਢਾਉਂਦਾ ਨਹੀਂ ਗਾ। ਉੱਥੇ ਡੰਗਰ ਕਿਸੇ ਨੇ ਸੁੱਟਿਆ ਸੀ, ਮਰਿਆ। ਸੜਕ ਦੇ ਲਾਗੇ ਸੁੱਟ ਦਿੰਦੇ ਆ ਲੋਕ, ਪ੍ਰਬੰਧ ਕੋਈ ਹੈ ਨਹੀਂ ਗਾ। ਉੱਥੇ ਕਿਤੇ ਕੱਟੇ ਕੁੱਠੇ ਹੋਏ ਸੀ। ਇਹ ਬੱਚਾ ਕਿਤੇ ਗਿਆ, ਕਿਤੇ ਗੁੱਡੀ ਗੱਡੀ ਦੇ ਮਗਰ ਭੱਜਾ ਸੀ, ਉਹ ਪੈ ਗਿਆ।
ਦੱਸਦੀ ਕਿ ਮ੍ਰਿਤਕ ਸਹਿਬਾਜ਼ ਸਿੰਘ ਦੇ ਪਿਤਾ ਵਿਦੇਸ਼ ਰਹਿੰਦੇ ਨੇ ਤੇ ਸਹਿਬਾਜ਼ ਸਿੰਘ ਆਪਣੇ ਦਾਦਾ ਦਾਦੀ ਕੋਲ ਰਹਿੰਦਾ ਸੀ। ਇਸ ਘਟਨਾ ਨੇ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ ਹੈ। ਪਿੰਡ ਵਾਸੀਆਂ ਵੱਲੋਂ ਵੀ ਅਵਾਰਾ ਕੁੱਤਿਆਂ ਦੀ ਸਮੱਸਿਆ ਨੂੰ ਹੱਲ ਕਰਨ ਦੀ ਮੰਗ ਵੀ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.